KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਮੌਜੂਦ ਹਾਂ ਜੀ ਸ਼ਹਿਰ ਨਕੋਦਰ ਵਿਖੇ ਔਰ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇ ਬਿਲਕੁਲ ਸਾਹਮਣੇ ਖੜੇ ਹਾਂ ਔਰ ਸਾਡੇ ਨਾਲ ਇੱਕ ਬੱਚਾ, ਸਾਡਾ ਸਨਾਤਨੀ ਬੱਚਾ ਅਸੀਂ ਕਹਿ ਸਕਦੇ ਹਾਂ, ਸਾਡੇ ਨਾਲ ਮੌਜੂਦ ਹੈ। ਇਹਦੇ ਨਾਲ ਗੱਲਬਾਤ ਕਰਾਂਗੇ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਸੂਬਾ ਵਾਸੀਆਂ ਨੂੰ ਪਤਾ ਹੈ ਕਿ ਅੱਜ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਹੈ ਔਰ ਦਵਾਰਕਾਧੀਸ਼ ਦਾ ਅੱਜ ਜਨਮ ਦਿਨ ਹੈ। ਆਪਾਂ ਗੱਲ ਕਰਦੇ ਹਾਂ ਇਸ ਬੱਚੇ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਬੇਟਾ, ਕੀ ਕਹਿਣਾ, ਜਿਵੇਂ ਕਿ ਅੱਜ ਸਾਰੇ ਸੂਬੇ ਦੇ ਵਿੱਚ ਮਨਾਇਆ ਜਾ ਰਿਹਾ ਜਨਮਾਸ਼ਟਮੀ ਦਾ ਤਿਉਹਾਰ, ਕੀ ਕਹਿਣਾ ਤੁਹਾਡਾ?
ਬਸ ਸਾਰਿਆਂ ਦੀ ਸ਼ਰਧਾ ਵਾ ਹੁਣ, ਮਤਲਬ ਕਿ ਜਿੱਦਾਂ ਆਪਣੇ ਆਪਣੇ ਧਰਮਾਂ ਨਾਲ ਜਿੱਦਾਂ ਸ਼ਰਧਾ ਹੁੰਦੀ ਆ ਸਾਰਿਆਂ ਦੀ ਮਨਾਉਣ ਦੀ, ਤੇ ਸਾਡੀ ਸ਼ਰਧਾ ਆ ਜਨਮ ਅਸ਼ਟਮੀ ਆਦਿ ਤਿਉਹਾਰ ਮਨਾਉਣ ਦੀ। ਜਿੱਦਾਂ ਇਹ ਕ੍ਰਿਸ਼ਨ ਜੀ ਦਾ ਤਿਉਹਾਰ ਆ, ਜਿਸ ਦਿਨ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ।
ਜਿਵੇਂ ਕਿ ਸਾਰੇ ਸੂਬੇ ਦੇ ਵਿੱਚ ਹਰ ਵਾਰ ਇਸੇ ਤਰ੍ਹਾਂ ਜਨਮਾਸ਼ਟਮੀ ਦਾ ਤਿਉਹਾਰ ਬਿਲਕੁਲ ਹੁੰਮ ਹੁਮਾ ਕੇ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਸ਼ਹਿਰ